ਦਿੱਲੀ ਦੇ ਵਿੱਚ aam aadmi party ਦੀ ਸਰਕਾਰ ਜਿਹੜੀ ਹੈ ਇਹ ਗਿਰ ਸਕਦੀ ਹੈ। ਇਹ ਕਹਿਣਾ ਹੈ ਦਿੱਲੀ ਦੇ ਮੁੱਖ ਮੰਤਰੀ arvind kejriwal ਹੋਣਾ ਦਾ ਤੇ ਦਿੱਲੀ ਦੇ ਐਜੂਕੇਸ਼ਨ ਮਿਨਿਸਟਰ ਆਤਿਸ਼ੀ ਹੋਣਾ ਦਾ। ਦਰਅਸਲ ਉਹ ਕਹਿ ਰਹੇ ਹੈ ਕਿ ਭਾਜਪਾ ਵੱਲੋਂ ਆਪਰੇਸ਼ਨ ਲੋਟਸ ਦੇ ਤਹਿਤ ਸਾਡੇ ਐਮਐਲਏਜ਼ ਨੂੰ ਸੰਪਰਕ ਕੀਤਾ ਜਾ ਰਿਹਾ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੂੰ ਪੱਚੀ ਕਰੋੜ ਰੁਪਈਆ ਜਿਹੜਾ ਉਹ ਆਫਰ ਕਰ ਦਿੱਤਾ ਕਿ ਤੁਸੀਂ aam aadmi party ਛੱਡ ਦਿਓ, ਬੀਜੇਪੀ ਜੁਆਇਨ ਕਰ ਲਓ। ਔਰ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਆਫਰ ਦਿੱਤੀ ਹੈ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਹਾਨੂੰ ਜਿਹੜੀ ਆ ਉਹ ਟਿਕਟ ਦਿੱਤੀ ਜਾਵੇਗੀ ਔਰ ਤੁਹਾਨੂੰ ਭਾਜਪਾ ਦੇ ਬੈਨਰ ਹੇਠ ਜਿਹੜਾ ਚੋਣ ਵੀ ਲੜਾਈ ਜਾਏਗੀ। ਔਰ ਨਾਲ ਉਹਨਾਂ ਨੇ ਇੱਕ ਗੱਲ ਹੋਰ ਕਹੀ, ਉਹ ਕਹਿੰਦੇ ਵੀ ਸਾਡੇ ਐਮਐਲਏਜ਼ ਨੂੰ ਭਾਜਪਾ ਇਹ ਕਹਿ ਰਹੀ ਹੈ ਵੀ ਕੁਝ ਦਿਨਾਂ ਦੇ ਵਿੱਚ ਅਸੀਂ arvind kejriwal ਨੂੰ ਗ੍ਰਿਫਤਾਰ ਕਰ ਲੈਣਾ। ਉਹ ਸ਼ਰਾਬ ਘੁਟਾਲਾ ਜਿਹੜਾ ਇੱਕ ਮਾਮਲਾ ਚੱਲਦਾ ਪਿਆ ਉਹਦੇ ਤਹਿਤ, ਕਿਉਂਕਿ ਸਾਰਿਆਂ ਨੂੰ ਪਤਾ ਕਿ ਈਡੀ ਚਾਰ ਵਾਰ ਸਮਨ ਕਰ ਚੁੱਕੀ ਆ ਔਰ ਮੁੱਖ ਮੰਤਰੀ arvind kejriwal ਜਿਹੜੇ ਆ ਇਹ ਪੇਸ਼ ਨਹੀਂ ਹੋ ਰਹੇ। ਉਹ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ arvind kejriwal ਨੂੰ ਅਸੀਂ ਗ੍ਰਿਫਤਾਰ ਕਰ ਲੈਣਾ, ਸਰਕਾਰ ਜਿਹੜੀ ਆ ਟੁੱਟ ਜਾਣੀ ਆ ਤੇ ਉਹਦੇ ਨਾਲੋਂ ਪਹਿਲਾਂ ਤੁਸੀਂ ਜਿਹੜਾ ਇਹ ਭਾਜਪਾ ਜੁਆਇਨ ਕਰ ਲਓ, ਉਹਦੇ ਵਿੱਚ ਤੁਹਾਡਾ ਫਾਇਦਾ ਰਹੇਗਾ। ਉਧਰ ਆਪਾਂ ਦੂਜੇ ਪਾਸੇ ਇਹ ਵੀ ਦੇਖਿਆ ਵੀ ਇੰਡੀਆ ਅਲਾਈਅੰਸ ਜਿਹੜਾ ਹੋਇਆ ਸੀਗਾ, ਅਠਾਈ ਪਾਰਟੀਆਂ ਸੀ ਉਹਦੇ ਵਿੱਚ, ਉਹਦੇ ਚ ਮੁੱਖ ਤੌਰ ਤੇ arvind kejriwal aam aadmi party ਵੱਲੋਂ, ਕਾਂਗਰਸ ਵੱਲੋਂ ਮੱਲਿਕਾਅਰਜੁਨ ਖੜਗੇ, ਰਾਹੁਲ ਗਾਂਧੀ ਵੀ ਕਹਿ ਸਕਦੇ ਆ, ਮਮਤਾ ਬੈਨਰਜੀ ਔਰ ਨਿਤੀਸ਼ ਕੁਮਾਰ ਜਨਤਾ ਦਲ ਯੂਨਾਈਟਿਡ ਦੇ। ਹੁਣ ਕੱਲ ਦੀਆਂ ਇਹ ਵੀ ਖਬਰਾਂ ਆਈਆਂ ਵੀ ਜਿਹੜੇ ਨਿਤੀਸ਼ ਕੁਮਾਰ ਹੈ ਇਹ ਵੀ ਆਪਣੀ ਸਰਕਾਰ ਜਿਹੜੀ ਹੈ ਇਹ ਭੰਗ ਕਰਨ ਜਾ ਰਹੇ ਆ, ਇਹਨਾਂ ਦਾ ਵੀ ਜਿਹੜਾ ਮੋਹ ਭੰਗ ਹੋ ਗਿਆ ਇੰਡੀਆ ਗੱਠਜੋੜ ਤੋਂ। ਹੋ ਸਕਦਾ ਕਿ ਨਿਤੀਸ਼ ਕੁਮਾਰ ਜਿਹੜੇ ਆ ਇਹ ਆਪਣਾ ਅਸਤੀਫਾ ਦੇ ਦੇਣ। ਅਠਾਈ ਜਿਹੜੀ ਤਰੀਕ ਜਨਵਰੀ ਦੀ ਆ ਉਹ ਮੁਕਰਰ ਕੀਤੀ ਗਈ ਆ, ਕਨਸੂਆਂ ਹੀ ਨੇ ਹਾਲੇ। ਪਰ ਇਦਾਂ ਲੱਗਦਾ ਵੀ ਜਿੱਦਾਂ ਬੀਜੇਪੀ ਗਵਰਨਮੈਂਟ ਜਿਹੜੀ ਆ ਇਹ ਇਸ ਵੇਲੇ ਆਪਰੇਸ਼ਨ ਲੋਟਸ ਜਿਹੜਾ ਇਹਨਾਂ ਨੇ ਪੂਰੇ ਭਾਰਤ ਦੇ ਵਿੱਚ ਚਲਾਇਆ ਹੋਇਆ, ਜਿੱਥੇ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਹੈਗੀ, ਕਿਉਂਕਿ ਲੋਕ ਸਭਾ ਚੋਣਾਂ ਜਿਹੜੀਆਂ ਉਹ ਨਜ਼ਦੀਕ ਆ ਰਹੀਆਂ ਨੇ। ਵੀਹ ਸੌ ਚੌਵੀ ਦੀਆਂ ਚੋਣਾਂ ਲਗਭਗ ਇਸ ਸਾਲ ਅਪ੍ਰੈਲ ਜਾਂ ਮਈ ਦੇ ਵਿੱਚ ਹੋ ਜਾਣੀਆਂ ਨੇ ਔਰ ਇਹਦੇ ਚੱਲਦਿਆਂ ਬੀਜੇਪੀ ਦਾ ਇਹ ਵੀ ਨਾਰਾ ਕਿ ਇਸ ਵਾਰ ਚਾਰ ਸੌ ਤੋਂ ਪਾਰ। ਹੁਣ ਜੇ ਇਹਨਾਂ ਨੂੰ ਚਾਰ ਸੌ ਤੋਂ ਪਾਰ ਐਮਪੀਜ਼ ਚਾਹੀਦੇ ਆ ਤਾਂ ਫਿਰ ਇਹਨਾਂ ਨੂੰ ਲੀਡਰ ਵੀ ਚਾਹੀਦੇ ਆ, ਇਹਨਾਂ ਨੂੰ ਉਹ ਚਿਹਰੇ ਵੀ ਚਾਹੀਦੇ ਆ ਜਿਹੜੇ ਵੋਟਾਂ ਪਵਾ ਸਕਣ, ਜਿਹੜੇ ਲੋਕਾਂ ਨੂੰ ਵੋਟਾਂ ਦੇ ਵਿੱਚ ਤਬਦੀਲ ਕਰ ਸਕਣ, ਵੋਟਾਂ ਇਹਨਾਂ ਨੂੰ ਵੱਧ ਤੋਂ ਵੱਧ ਪੈ ਜਾਣ ਤਾਂ ਹੀ ਚਾਰ ਸੌ ਤੋਂ ਪਾਰ ਹੋਊਗਾ। ਇਸੇ ਦੇ ਚੱਲਦਿਆਂ ਇਦਾਂ ਲੱਗਦਾ ਕਿ ਇਹ ਆਪਰੇਸ਼ਨ ਲੋਟਸ ਜਿਹੜਾ ਇਹ ਵਾਕਿਆ ਹੀ ਇਹ ਚੱਲ ਰਿਹਾ। ਪਰ ਆਪਾਂ ਵਾਪਸ ਆਉਂਦੇ ਹਾਂ arvind kejriwal ਹੋਣਾ ਤੇ। arvind kejriwal ਇਹ ਗੱਲ ਆਖ ਰਹੇ ਆ ਕਿ ਦਿੱਲੀ ਦੇ ਵਿੱਚ ਸਾਡੀ ਜਿਹੜੀ ਸਥਿਤੀ ਆ ਉਹ ਬੜੀ ਮਜ਼ਬੂਤ ਆ। ਭਾਜਪਾ ਬਹੁਤ ਵਾਰ ਕੋਸ਼ਿਸ਼ ਕਰ ਚੁੱਕੀ ਆ ਸੰਨ ਲਾਉਣ ਦੀ, ਪਰ ਉਹਨਾਂ ਕੋਲੋਂ ਸੰਨ ਲੱਗ ਨਹੀਂ ਰਹੀ ਔਰ ਉਹ ਹੁਣ ਇੱਕ ਵਾਰ ਫੇਰ ਆਪਰੇਸ਼ਨ ਲੋਟਸ ਦੇ ਤਹਿਤ ਸਾਡੇ ਐਮਐਲਏਸ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਆ। ਇਦਾਂ ਦਾ ਹੀ ਸਿਲਸਿਲਾ ਅਸੀਂ ਪੰਜਾਬ ਦੇ ਵਿੱਚ ਵੀ ਲੰਘੇ ਸਾਲ ਦੇਖਿਆ ਸੀਗਾ, ਜਦੋਂ ਪੰਜਾਬ ਦੇ ਕੁਝ ਐਮਐਲਏਜ਼ ਨੇ ਇਹ ਇਲਜ਼ਾਮ ਲਗਾਇਆ ਸੀਗਾ ਕਿ ਭਾਜਪਾ ਸਾਨੂੰ ਸੰਪਰਕ ਕਰ ਰਹੀ ਆ, ਸਾਨੂੰ ਮੀਟਿੰਗ ਕਰਨਾ ਚਾਹੁੰਦੇ ਆ ਔਰ ਕਹਿ ਰਹੇ ਆ ਵੀ ਤੁਹਾਨੂੰ ਕਰੋੜਾਂ ਰੁਪਈਆ ਜਿਹੜਾ ਉਹ ਦੇ ਦਿੱਤਾ ਜਾਵੇਗਾ, ਤੁਸੀਂ ਜਿਹੜਾ aam aadmi party ਛੱਡ ਦਿਓ, ਭਾਜਪਾ ਜੁਆਇਨ ਕਰ ਲਓ। ਹੁਣ ਇਹ ਸਭ ਦੇ ਵਿੱਚ ਜਿੱਥੇ arvind kejriwal ਨੇ ਟਵੀਟ ਕੀਤਾ, ਦਿੱਲੀ ਦੇ ਐਜੂਕੇਸ਼ਨ ਮਿਨਿਸਟਰ ਆਤਿਸ਼ੀ ਜਿਹੜੇ ਆ, ਉਹ ਪ੍ਰੈਸ ਕਾਨਫਰੰਸ ਕਰਕੇ ਦੱਸ ਰਹੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਜਿਹੜੀ ਆ ਸਾਡੇ ਐਮਐਲਏਜ਼ ਦੇ ਨਾਲ ਕੁਝ ਇਦਾਂ ਦੀ ਗੰਢ ਤੁੱਪ ਕਰ ਸਕਦੀ ਆ। ਹਾਲਾਂਕਿ ਉਹ ਇਹ ਵੀ ਕਹਿੰਦੇ ਆ ਵੀ ਸਾਡੇ ਐਮਐਲਏਜ਼ ਨੇ ਸਾਨੂੰ ਜਿਹੜਾ ਇਹਦੇ ਬਾਰੇ ਇਨਫੋਰਮ ਕਰ ਦਿੱਤਾ। aam aadmi party ਦੇ ਕੁਝ ਵੱਡੇ ਲੀਡਰ ਜਿਹੜੇ ਆ, ਉਹ ਤਾਂ ਪਹਿਲਾਂ ਹੀ ਜੇਲ੍ਹ ਦੇ ਵਿੱਚ ਆ, ਜਿਨ੍ਹਾਂ ਦੇ ਵਿੱਚ ਸੰਜੇ ਸਿੰਘ, ਡਿਪਟੀ ਚੀਫ ਮਿਨਿਸਟਰ ਜਿਹੜੇ ਮਨੀਸ਼ ਸਿਸੋਦੀਆ, ਉਹ ਵੀ ਜੇਲ੍ਹ ਦੇ ਵਿੱਚ ਹੈ। ਹੁਣ ਇਸ ਸਭ ਦੇ ਵਿੱਚ ਜਿੱਥੇ ਵੱਡੇ ਲੀਡਰਸ ਜਿਹੜੇ ਆ ਉਹ ਜੇਲ੍ਹ 'ਚ ਆ, arvind kejriwal ਇਹ ਕਹਿ ਰਹੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਵੀ ਜੇਲ੍ਹ 'ਚ ਸੁੱਟਿਆ ਜਾ ਸਕਦਾ ਔਰ ਪਿੱਛੋਂ ਸਰਕਾਰ ਜਿਹੜੀ ਆ ਇਹ ਤੋੜੀ ਜਾ ਸਕਦੀ ਹੈ। ਹਾਲਾਂਕਿ ਇਸ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਪਰ ਜਦੋਂ ਤੋਂ ਇਹ ਗੱਲਾਂ ਸਾਹਮਣੇ ਆਈਆਂ ਕਿ ਦਿੱਲੀ ਦੇ ਵਿੱਚ ਆਪਰੇਸ਼ਨ ਲੋਟਸ ਜਿਹੜਾ ਉਹ ਚੱਲ ਰਿਹਾ, ਇਹ ਤੋਂ ਬਾਅਦ ਸਿਆਸਤ ਗਰਮਾ ਗਈ ਹੈ। ਉਹਦਾ ਕਾਰਨ ਇਹੀ ਹੈ ਕਿ ਸਾਰੇ ਪਾਸਿਓਂ ਜੇ ਦੇਖਿਆ ਜਾਵੇ, ਪੂਰੇ ਤਿੰਨ ਸੌ ਸੱਠ ਡਿਗਰੀ ਜੇ ਘੁੰਮਿਆ ਜਾਵੇ, ਤਾਂ ਇਦਾਂ ਲੱਗਦਾ ਵੀ ਜਿੱਦਾਂ ਹਰ ਪਾਸੇ ਇਸ ਵੇਲੇ ਗੱਠਜੋੜ ਦੀ ਜਿਹੜੀ ਰਾਜਨੀਤੀ ਹੈ, ਕਿਸੇ ਨੂੰ ਤੋੜ ਲਓ, ਕਿਸੇ ਨੂੰ ਜੋੜ ਲਓ, ਇਹ ਸ਼ੁਰੂ ਹੋ ਚੁੱਕਾ। ਔਰ ਸ਼ਾਇਦ ਇਸੇ ਦੇ ਚੱਲਦਿਆਂ arvind kejriwal ਨੇ ਇਹ ਜਿਹੜੀ ਪੋਸਟ ਸਾਂਝੀ ਕੀਤੀ ਔਰ ਆਤਿਸ਼ੀ ਜਿਹੜੇ ਉੱਥੋਂ ਦੇ ਐਜੂਕੇਸ਼ਨ ਮਿਨਿਸਟਰ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਇਹ ਸਾਰੀ ਜਾਣਕਾਰੀ ਦਿੱਤੀ।
Subscribe to One India channel and never miss an update.